ਹੁਣ ਇੱਕ ਮੈਂ ਬੇਨਤੀ ਕਰਨ ਲੱਗਾ ਹਾਂ ਦੇਖੋ ਗੁਰੂ ਘਰ ਦਾ ਜਿਹੜਾ ਮਰਾਤਬਾ ਹੈ ਇਥੋਂ ਸਿਧਾਂਤ ਦੀ ਗੱਲ ਕਰਨੀ ਬੜੀ ਜ਼ਰੂਰੀ ਹੈ ਔਰ ਕਈ ਵਾਰ ਸਿਧਾਂਤ ਦੀ ਗੱਲ ਕਰੀਏ ਉਹਦੀ ਵਿਆਖਿਆ ਨੂੰ ਗਲਤ ਢੰਗ ਨਾਲ ਵੀ ਸ਼ਰਵਣ ਕਰਨ ਵਾਲੇ ਸਰੋਤੇ ਲੈ ਤੁਰਦੇ ਨੇ ਗੁਰੂ ਘਰ ਵਿੱਚ ਆਉਣਾ ਅਮਰਤ ਵੇਲੇ ਆਓ ਸੰਧਿਆ ਵੇਲੇ ਆਓ ਦੁਪਹਿਰੇ ਆਓ ਕਥਾ ਕੀਰਤਨ ਸੁਣੋ ਸੁਖਮਣੀ ਪੜੋ ਜਪਜੀ ਪੜੋ ਮਸਿਆ ਤੇ ਆਓ ਪੁੰਨਿਆਂ ਤੇ ਆਓ ਨਵੇਂ ਸਾਲ ਤੇ ਆਓ ਚਾਹੇ ਇੱਕ ਚੇਤ ਨੂੰ ਸਿੱਖ ਜਗਤ ਦਾ ਨਵਾਂ ਸਾਲ ਹੈ ਚਾਹੇ ਉਹ ਕ੍ਰਿਸਚੀਅਨਿਟੀ ਦਾ ਹੈ 1 ਜਨਵਰੀ ਨੂੰ ਕੋਈ ਵੀ ਦਿਨ ਜਦੋਂ ਗੁਰਦੁਆਰੇ ਆ ਗਏ ਦਸਵੀਂ ਤੇ ਆਏ ਪੰਜਵੀਂ ਤੇ ਆਏ ਕੁਝ ਵੀ ਪਖੰਡ ਨਹੀਂ ਰਹਿ ਜਾਂਦਾ ਜਦੋਂ ਗੁਰੂ ਘਰ ਆ ਜਾਈਦਾ ਸਤਗੁਰ ਸੇਵੇ ਸਫਲ ਪਾਏ ਥਿੱਤੀ ਵਾਰ ਸਭ ਸ਼ਬਦ ਸੁਹਾਏ ਜਦੋਂ ਗੁਰੂ ਕੋਲ ਆ ਗਏ ਨਾਮ ਜਪਿਆ ਥਿੱਤਾ ਵਾਰਾਂ ਸਾਰੇ ਹੀ ਸੋਭਨੀਕ ਹੋ ਗਏ ਸਫਲ ਮੂਰਤ ਸਫਲਾ ਘੜੀ ਜਿਤ ਸੱਚੇ ਨਾਲ ਪਿਆਰ ਦੁੱਖ ਸੰਤਾਪਨਾ ਲੱਗਈ ਜਿਸ ਹਰਕਾ ਨਾਮ ਆਧਾਰ ਜਦੋਂ ਸੱਚੇ ਕੋਲ ਆ ਗਏ ਨਾ ਅੱਧੀ ਘੜੀ ਵੀ ਆ ਗਏ ਤੇ ਜੀਵਨ ਸਫਲਾ ਹੋ ਗਿਆ ਬਹਾ ਪਕੜ ਗੁਰ ਕਾਢਿਆ ਸੋਈ ਉਤਰਿਆ ਪਾਰ ਉਹ ਭਵ ਸਾਗਰ ਤੋਂ ਤਰ ਗਿਆ ਸਿੱਖ ਜਗਤ ਵਿੱਚ ਅੱਜ ਕੱਲ ਚੁਪਾਰੇ ਦੀ ਮਰਿਆਦਾ ਬੜੀ ਚੱਲ ਰਹੀ ਹੈ ਔਰ ਇਹਦੇ ਤੇ ਕਿੰਤੂ ਪਰੰਤੂ ਵੀ ਕਾਫੀ ਲੋਕ ਕਰਦੇ ਨੇ ਇਹ ਜੀ ਨਵਾਂ ਹੀ ਕੰਮ ਸ਼ੁਰੂ ਕਰ ਲਿਆ ਚੁਪਾਰਾ ਅਖੇਦੀ ਕਹਿਣ ਲੱਗ ਪਏ ਨੇ ਬਾਣੀ ਮੰਤਰ ਐ ਰੋਗ ਸੋਖ ਕੱਟਦੀ ਐ ਫਿਰ ਹਸਪੀਟਲ ਕਾਦੇ ਲਈ ਖੁੱਲੇ ਮੈਂ ਹਸਦਾ ਨਾ ਤੇਰੇ ਲਈ ਖੁੱਲੇ ਆ ਜਿਹੜਾ ਤਰਕ ਕਰ ਰਿਹਾ ਜਿਨ੍ਹਾਂ ਦੀ ਭਾਵਨਾ ਐ ਉਹਨਾਂ ਦੇ ਤੇ ਰੋਗ ਸੋਗ ਬਾਣੀ ਕੱਟਦੀ ਐ ਗੁਰ ਪੂਰਾ ਪੂਰੀ ਤਾਂ ਕੀ ਕਲਾ ਗੁਰ ਕਾ ਸ਼ਬਦ ਸਦਾ ਸਦ ਅਟਲਾ ਗੁਰ ਕੀ ਬਾਣੀ ਜਿਸਮਨ ਵਸੈ ਦੁਖ ਦਰਦ ਸਭ ਤਾਂ ਕਾ ਨਸੈ ਮਹਾਰਾਜ ਤੇ ਕਹਿੰਦੇ ਨੇ ਬਾਣੀ ਜਿਹਦੇ ਅੰਦਰ ਟਿਕ ਗਈ ਡਾਕਟਰਾਂ ਵੀ ਜਵਾਬ ਦਿੱਤਾ ਐ ਰੋਗ ਸੋਗ ਤੇਰੇ ਨਹੀਂ ਮਿਟਦੇ ਤੇ ਬਾਣੀ ਮਿਟਾਵੇਗੀ ਕਈ ਬਹੁਤ ਕਿਲ-ਕਿਲ ਕੇ ਚੁਪਹਿਰੇ ਦਾ ਖੰਡਨ ਕਰਨਗੇ ਭਾਈ ਜੀ ਬਹੁਤ ਨਾਜ਼ੁਕ ਹਾਲਾਤਾਂ 'ਚ ਸਾਡੀ ਕੌਮ ਚੱਲ ਰਹੀ ਹੈ ਆਸਿਓਂ ਪਾਸਿਓਂ ਹਮਲੇ ਹੋ ਰਹੇ ਨੇ ਨਾ ਪੰਡਿਤ ਹੀ ਛੱਡ ਰਿਹਾ ਏ ਨਾ ਮੌਲਵੀ ਛੱਡ ਰਿਹਾ ਏ ਨਾ ਪਾਦਰੀ ਛੱਡ ਰਿਹਾ ਏ ਬਹੁਤੀ ਹਵਾ ਤੇ ਅੱਜਕੱਲ ਪਾਦਰੀਆਂ ਫੈਲਾਈ ਹੋਈ ਹੈ ਖਰੀਦੋ ਫਰੋਖਤ ਕਰਦੇ ਨੇ ਧਰਮ ਵਧਾਉਂਦੇ ਨੇ ਆਰਥਿਕ ਮੰਦੀ ਦਾ ਫਾਇਦਾ ਉਠਾ ਕੇ ਲੋਕਾਂ ਦਾ ਔਰ ਮਾਜੇ ਦੀ ਧਰਤੀ ਤੇ ਕਾਫੀ ਇਹਨਾਂ ਦਾ ਪ੍ਰਤਾਪ ਹੈ ਸ਼ਹੀਦਾ ਸਿੰਘਾਂ ਦੀ ਕਲਾ ਵਰਤੀ ਹੈ ਬੇਅੰਤ ਸੰਗਤਾ 71 ਹੋ ਕੇ ਸ਼ਹੀਦਗੰਜ ਅੰਮ੍ਰਿਤਸਰ ਚੁਪਹਿਰਾ ਸਾਹਿਬ ਵਿੱਚ ਹਿੱਸਾ ਲੈਂਦੀਆਂ ਨੇ ਚੁਪਹਿਰੇ ਦਾ ਅਰਥ ਸਮਝ ਲਿਓ ਮੇਰੇ ਵੀਰ ਅੱਠ ਪੈਰ ਹੁੰਦੇ ਨੇ ਦਿਹਾੜੀ ਵਿੱਚ 24 ਘੰਟੇ ਅੱਠਾਂ ਪਹਿਰਾਂ ਦਾ ਚੌਪਹਿਰਾ ਚੌਥਾ ਹਿੱਸਾ ਦੋ ਪੈਰ 6 ਘੰਟੇ ਬਣ ਗਏ ਕਈ ਚਾਰ ਕਹਿ ਦਿੰਦੇ ਪਰ ਨਹੀਂ 6 ਘੰਟੇ 24 ਘੰਟਿਆਂ ਦਾ ਚੌਥਾ ਹਿੱਸਾ ਹੁਣ ਹੁੰਦਾ ਕੀ ਹੈ ਉੱਥੇ ਜਪਜੀ ਸਾਹਿਬ ਸੁਖਮਣੀ ਸਾਹਿਬ 6 ਘੰਟੇ ਬਾਣੀ ਪੜੀ ਜਾਂਦੀ ਹੈ ਯਾਦ ਰੱਖਿਓ ਪੁੱਛੋ ਗੁਰੂ ਗ੍ਰੰਥ ਸਾਹਿਬ ਨੂੰ ਇਹ ਮੰਤਰ ਹੈ ਇਹਦਾ ਫਾਇਦਾ ਹੈ ਕਹਿੰਦੇ ਮਹਾ ਮੰਤਰ ਨਾਨਕ ਕਥਾ ਹਰ ਕੇ ਗੁਣ ਗਾਈ ਸੁੰਨਤ ਜਪਤ ਹਰ ਨਾਮ ਜਸ ਤਾਂ ਕੀ ਦੂਰ ਬੁਲਾਈ ਤੇਰੇ ਗਲੋਂ ਬਲਾਵਾਂ ਲੈ ਜਾਣਗੀਆਂ ਜੇ ਤੂੰ ਇਸ ਮੰਤਰ ਦਾ ਜਾਪ ਕਰੇਂਗਾ ਤੰਤਰ ਮੰਤਰ ਦਾ ਜਾਪ ਨਹੀਂ ਕਰਨਾ ਸਿੱਖ ਨੇ ਉਦਾ ਸ਼ਿਲਾ ਨਹੀਂ ਕੱਢਣਾ ਉਦਾ ਚੁਪੈਰਾ ਨਹੀਂ ਕੱਟਣਾ ਟੂਨੇ ਟੱਪੇ ਕਰਨ ਵਾਲਾ ਨਾ ਉਹ ਪਾਪ ਐ ਚਾਹੇ ਅਮਰਤ ਵੇਲਾ ਕਰਨਾ ਹੈ ਸੰਧਿਆ ਦਾ ਵੇਲਾ ਕਰਨਾ ਹੈ ਚਾਹੇ ਚੁਪੈਰਾ ਕੱਟਣਾ ਹੈ ਕਾਦਾ ਦੀ ਬਾਣੀ ਮੰਤਰ ਮਹਾਪੁਰਖਨ ਕੀ ਮਨਹਿ ਉਤਾਰਨ ਮਾਨ ਕਉ ਖੋਜ ਲਹਿਓ ਨਾਨਕ ਸੁਖ ਥਾਨਾ ਹਰ ਨਾਮਾ ਬਿਸਰਾਮ ਕਉ ਮਹਾ ਮੰਤਰ ਦਾ ਜਾਪ ਕਰਨਾ ਰੋਗ ਸੁਖ ਮਿਟਣਗੇ ਪਰ ਇੱਕ ਗੱਲ ਦਾ ਵਿਸ਼ੇਸ਼ ਧਿਆਨ ਰੱਖਣਾ ਪਿੱਛੇ ਜੇ ਸਿੰਘ ਸਾਹਿਬ ਰਣਜੀਤ ਸਿੰਘ ਹੁਣਾ ਵੀ ਬੇਨਤੀ ਕੀਤੀ ਸੀ ਸਭ ਤੋਂ ਪਹਿਲਾ ਸਿੱਖ ਜਗਤ ਵਿੱਚ ਐ ਅਮਰਤ ਵੇਲਾ ਔਰ ਅਮਰਤ ਵੇਲੇ ਦੀ ਮਹਿਮਾ ਬੁਲੰਦ ਐ ਸਾਬਾਹੀ ਸਾਲਾਹਾ ਜਿੰਨੀ ਧਿਆਇਆ ਇੱਕ ਮਨ ਸੇਈ ਪੂਰੇ ਸਾਹਾ ਵਕਤੈ ਉੱਪਰ ਲੜਮੂਏ ਦੂਜੇ ਬਹੁਤੇ ਰਾਹਾ ਮਨਕੀਆਂ ਮਤੀ ਖਿੰਡੀਆਂ ਬਹੁਤ ਪਏ ਅਸਗਾਹਾ ਗੋਤੇ ਖਾਹੇ ਨਾ ਨਿਕਲਾ ਹੈ ਇਹਨੂੰ ਸਮਝਿਓ ਗੁਰੂ ਨਾਨਕ ਸਾਹਿਬ ਕਹਿੰਦੇ ਸਭ ਤੋਂ ਜ਼ਰੂਰੀ ਹੈ ਅੰਮ੍ਰਿਤ ਵੇਲਾ ਸਿੱਖ ਲਈ ਫਰੈਸ਼ ਹੁੰਦਾ ਨਾ ਮਾਈਂਡ ਆਪਾਂ ਜਦੋਂ ਐਗਜ਼ਾਮ ਦਿੰਦੇ ਹੁੰਦੇ ਸੀ ਤੜਕੇ 2 ਘੰਟੇ ਪੜ੍ਹ ਲੈਣਾ ਰਾਤ ਦੇ 4 ਘੰਟਿਆਂ ਵਰਗਾ ਹੁੰਦਾ ਸੀ ਫਲ ਵੱਧ ਮਿਲੇਗਾ ਮਹਾਰਾਜ ਨੂੰ ਪੁੱਛੋ ਮਹਾਰਾਜ ਸੁੱਤੇ ਹੀ ਨਾ ਉਠੇ 9 ਵਜੇ ਬਣਨੀ ਉਹਦਾ ਫਲ ਘਟੇਗਾ ਬਿਲਕੁਲ ਘਟੇਗਾ ਮੈਂ ਇਹ ਨਹੀਂ ਕਹਿੰਦਾ ਫਲ ਨਹੀਂ ਮਿਲੇਗਾ ਘੱਟ ਮਿਲੇਗਾ ਮਹਾਰਾ ਕਹਿੰਦੇ ਮਤ ਖਿੰਡ ਜਾਣੀ ਹੈ ਤੇਰੀ ਕਾਰੋਬਾਰ ਵਿੱਚ ਤੂੰ ਰੁੱਝ ਜਾਣਾ ਹੈ ਮਾਈਆਂ ਨੇ ਚੌਂਕਾ ਤਾਉਣਾ ਹੈ ਬੱਚੇ ਤਿਆਰ ਕਰਨੇ ਨੇ ਭਾਈਆਂ ਨੇ ਦੁਕਾਨਾਂ ਖੋਲਣੀਆਂ ਨੇ ਕਾਰੋਬਾਰ ਕਰਨਾ ਹੈ ਹੁਣ ਮੰਨ ਲਓ ਜ਼ਮੀਨ ਬੱਤਰ ਹੈ ਮੈਂ ਬੀਜ ਬੀਜਿਆ ਉਹ ਜ਼ਿਆਦਾ ਉਗੇਗਾ ਜ਼ਮੀਨ ਸੁੱਕੀ ਹੈ ਮੈਂ ਬੀਜ ਬੀਜਿਆ ਉਹ ਘੱਟ ਉਗੇਗਾ ਤੋ ਸਭ ਤੋਂ ਜ਼ਰੂਰੀ ਹੈ ਅਮਰਤ ਵੇਲਾ ਇਹ ਕਰਨਾ ਹੈ ਸੰਧਿਆ ਦਾ ਨਿਤਨੇਮ ਕਰਨਾ ਉਹਦੇ ਦਰਮਿਆਨ ਆ ਗਿਆ ਚੁਪਹਿਰੇ ਦਾ ਟਾਈਮ ਬਹੁਤ ਚੰਗੀ ਗੱਲ ਐ ਜੇ ਸੰਗਤਾਂ ਸ਼ਹੀਦਾ ਸਿੰਘਾਂ ਦੇ ਸਥਾਨਾਂ ਤੇ ਇਕੱਠੀਆਂ ਹੋ ਰਹੀਆਂ ਨੇ ਪਰ ਸਾਡਾ ਧਾਰਮਿਕ ਦੁਨੀਆ ਦਾ ਇਹੀ ਤੇ ਯਤਨ ਹੁੰਦਾ ਹੈ ਵਦ ਤੋਂ ਵਦ ਸੰਗਤਾਂ ਧਾਰਮਿਕ ਸਥਾਨਾਂ ਤੇ ਆਉਣ ਅੱਛਾ ਇਸਾਈਆਂ ਦੇ ਚਰਚ ਵਿੱਚ ਜਾਣ ਦਾ ਕਈਆਂ ਨੂੰ ਦੁੱਖ ਨਹੀਂ ਲੱਗਾ ਐ ਐਤਵਾਰ ਸ਼ਹੀਦਾ ਦੀ ਧਰਤੀ ਤੇ ਸਿੱਖ ਇਕੱਠੇ ਹੋ ਰਹੇ ਨੇ ਲੱਖਾਂ ਦੀ ਗਿਣਤੀ ਵਿੱਚ ਤੇ ਕਈਆਂ ਨੂੰ ਕਾਫੀ ਤਕਲੀਫ ਹੁੰਦੀ ਐ ਮੈਂ ਇੱਕ ਨਾਲ ਬੇਨਤੀ ਕਰ ਦਵਾਂ ਬੜਾ ਚੜਦੀ ਕਲਾ ਦਾ ਪ੍ਰਤੀਕ ਹੈ ਚੁਪੈਰਾ ਨਾਮ ਹੀ ਜਪਿਆ ਜਾ ਰਿਹਾ ਹੈ ਕੋਈ ਟੂਣਾ ਟੱਪਾ ਨਹੀਂ ਕੀਤਾ ਜਾਂਦਾ ਕਰਨਾ ਕੀ ਹੈ ਤੁਸੀਂ ਇਹਨਾਂ ਤੁਹਾਨੂੰ ਪਿਆਰ ਹੈ ਬਾਬਾ ਦੀਪ ਸਿੰਘ ਨਾਲ ਤੇ ਬਾਬਾ ਦੀਪ ਸਿੰਘ ਨੂੰ ਜਦੋਂ ਘਰ ਦੇ ਅਨੰਦਪੁਰ ਲੈ ਕੇ ਗਏ ਨਾ ਮਹਾਰਾਜ ਨੇ ਪੁੱਛਿਆ ਨਾਉ ਕੀ ਹੈ ਦਾ ਕਹਿੰਦੇ ਜੀ ਦੀਪਾ ਤੇ ਕਲਗੀਧਰ ਬਾਦਸ਼ਾਹ ਨੇ ਖੰਡੇ ਦੀ ਪੌੜ ਬਖਸ਼ ਕੇ ਆਖਿਆ ਸੀ ਨਹੀਂ ਭਾਈ ਇਹ ਦੀਪਾ ਨਹੀਂ ਸਾਡਾ ਦੀਪ ਸਿੰਘ ਬਣ ਗਿਆ ਹੈ ਜਿੱਥੇ ਵੀ ਚੁਪਹਿਰਾ ਸਾਹਿਬ ਹੁੰਦਾ ਹੈ ਲੱਖਾਂ ਸੰਗਤਾਂ ਜਾਂਦੀਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਚਾਹੀਦਾ ਹੈ ਸਿੱਖ ਸੰਸਥਾਵਾਂ ਨੂੰ ਚਾਹੀਦਾ ਹੈ ਸ਼ਹੀਦ ਗੰਜ ਅੰਮ੍ਰਿਤਸਰ ਅੰਮ੍ਰਿਤ ਸੰਚਾਰ ਕੀਤਾ ਜਾਵੇ ਸਿੱਖੀ ਹੋਰ ਪਰਫੁੱਲਤ ਹੋਵੇ ਮੇਰਾ ਤੇ ਹੁਕਮ ਨਹੀਂ ਹੈ ਗੁਰੂ ਗੋਬਿੰਦ ਸਿੰਘ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਦਾ ਹੁਕਮ ਹੈ ਗੁਰਕੇ ਭਾਣੇ ਵਿੱਚ ਅੰਮ੍ਰਿਤ ਹੈ ਸਹਜੇ ਪਾਵੇ ਕੋਏ ਜਿਨ੍ਹਾਂ ਪ੍ਰਾਪਤ ਤਿੰਨ ਪਿਆ ਹਮੇ ਵਿੱਚੋਂ ਕੋਏ ਨਾਨਕ ਗੁਰਮਖ ਨਾਮ ਧਿਆਈਏ ਸੱਚ ਮਿਲਾਵਾ ਹੋਏ ਖੰਡੇ ਦੀ ਪੌਲ ਵਰਸਣੀ ਚਾਹੀਦੀ ਹੈ ਜੇ ਆਊਟ ਆਫ ਇੰਡੀਆ ਹੈ ਤੇ ਮਹੀਨੇ ਵਿੱਚ ਇੱਕ ਵਾਰ ਅੰਮ੍ਰਿਤ ਸੰਚਾਰ ਹੋ ਜੇ ਜੇ ਵਿਦਨ ਇੰਡੀਆ ਹੈ ਭਾਰਤ ਦੀ ਗੱਲ ਹੈ ਸ਼ਹੀਦ ਗੰਜ ਦੀ ਗੱਲ ਹੈ ਤੇ ਹਰ ਐਤਵਾਰ ਅੰਮ੍ਰਿਤ ਸੰਚਾਰ ਹੋਣਾ ਚਾਹੀਦਾ ਹੈ ਸਿੱਖੀ ਪਰਫੁੱਲਤ ਹੋਵੇਗੀ ਔਰ ਸਾਰਿਆਂ ਨੂੰ ਨਾਮ ਬਾਣੀ ਵਿੱਚ ਜੁੜਨਾ ਚਾਹੀਦਾ ਹੈ ਪਹਿਲਾ ਸਿਧਾਂਤ ਅੰਮ੍ਰਿਤ ਵੇਲਾ ਫਿਰ ਚੁਪੈਰਾ ਕਟੋ ਫਿਰ ਸੰਧਿਆ ਵੇਲੇ ਦਾ ਨਿਤਨੇਮ ਕਰੋ ਇਹ ਸਿੱਖੀ ਦਾ ਫਲਸਫਾ ਹੈ ਔਰ ਮਹਾਰਾਜ ਕਹਿੰਦੇ ਸਫਲ ਮੂਰਤ ਸਫਲਾ ਕੜੀ ਜੇ ਤ ਸੱਚੇ ਨਾਲ ਪਿਆਰ ਦੁਖ ਸੰਤਾਪ ਨਾ ਲੱਗਈ ਜਿਸ ਹਰਕਾ ਨਾਮ ਆਧਾਰ ਜਿਹੜਾ ਆਪਣੀਆਂ ਕੜੀਆਂ ਨੂੰ ਨਾਮ ਜਪ ਕੇ ਸਫਲਾ ਕਰੇਗਾ ਉਹਦੇ ਜੀਵਨ ਵਿੱਚ ਕਦੇ ਵੀ ਦੁੱਖ ਨਹੀਂ ਆਵੇਗਾ ਉਹਦੇ ਤੇ ਗੁਰੂ ਰਾਮਦਾਸ ਪਾਤਸ਼ਾਹ ਉਹਦੇ ਤੇ ਸ਼ਹੀਦ ਸਿੰਘ ਬਾਬਾ ਦੀਪ ਸਿੰਘ ਜੀ ਕਿਰਪਾ ਰੱਖਣਗੇ ਨਦਰੇ ਨਿਆਮਤ ਕਰਨਗੇ